ਹਾਂਜੀ
ਇਹ ਜੇ ਪਤਲਾ ਹੀ ਮੁੱਲ ਕਰਾਂਗੇ, ਪਹਿਲੀ ਤੇ ਰਿਸ਼ਤੇਦਾਰ ਵੀ ਆਵੇ ਨਾ, ਉਹਨੂੰ ਲੋੜ ਲੋਕ ਦੋ ਦੋ ਤਿੰਨ ਤਿੰਨ ਤਰ੍ਹਾਂ ਦੇ ਬਿਸਕੁਟ ਖਵਾ ਦਿੰਦੇ ਆ।
ਹਾਂਜੀ ਜੀ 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 ਜੀ
ਪਹਿਲੀ ਵਾਰੀ ਨਾ ਕਮਾਈ ਕਰਾਂਗੇ ਤਾਂ ਵੀ ਚੱਲ ਜੂਗਾ।
ਅੱਛਾ, ਇਹ ਵੀ ਗੱਲ ਹੁੰਦੀ ਹੈ, ਜਿਹੜਾ ਪਹਿਲੀ ਵਾਰੀ ਆਏ ਦੋ ਤਿੰਨ ਵਾਰੀ ਬਿਸਕੁਟ ਖਵਾ ਦਿੰਦੇ ਆ।
ਉਹ ਭਰਾਵਾ, ਨਵੀਂ ਵਿਆਹੀ ਵਹੁਟੀ ਆਵੇ, ਉਹਨੂੰ ਦੋ ਦੋ ਸਬਜ਼ੀਆਂ ਮੁੜ ਕੇ ਚਾਰ ਨਾਲ ਖਾਂਦੀ ਆ।
ਠੀਕ ਆ।
ਇਦਾਂ ਹੀ ਕਰਦੇ ਆ।
ਬਿਲਕੁਲ ਬਿਲਕੁਲ।
ਆ ਵੇਖੋ ਵੀ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਧੀਰੇਕੋਟ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ ਤੇ ਵੀਰ ਉਹਨਾਂ ਨੇ ਟੋਟਲ ਛੇ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਛੇ ਦੰਦ ਝੋਟੀਆਂ ਚੰਗੀਆਂ ਵੱਡੀਆਂ ਦਿਖਾਵਾਂਗੇ ਤੇ ਦੋ ਤਿੰਨ ਹੈਗੀਆਂ ਵੈੜਾਂ, ਜਿਨ੍ਹਾਂ ਵਿੱਚ ਇੱਕ ਤਾਜੀ ਸੂਈ ਆ, ਦੋ ਗੱਭਣਾ ਜੀ ਤੇ ਇੱਕ ਦੋ ਝੋਟੀਆਂ ਸੂਈਆਂ ਤੇ ਇੱਕ ਝੋਟੀ ਗੱਭਣਾ ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਫੋਨ ਵੀ ਕਰ ਸਕਦਾ ਜੀ, ਨੰਬਰ ਨੋਟ ਕਰ ਲਓ ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸੋਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਗੱਲਬਾਤ ਕਰਾਵਾਂਗੇ ਵੀਰ ਨਾਲ ਤੇ ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਠੀਕ ਹੈ ਜੀ, ਠੀਕ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਉਹ ਛੇ ਆ ਵੀਰੇ।
ਛੇ।
ਹਾਂ, ਵੈੜਾਂ ਵਿੱਚੋਂ ਤਿੰਨ ਆ ਤੇ ਤਿੰਨ ਝੋਟੀਆਂ ਵਾ।
ਵਹਿੜਾਂ ਕਿੰਨੀਆਂ ਵਿੱਚੋਂ? ਠੀਕ ਆ। ਸੂਏ ਕਿੰਨੇ ਆ?
ਇੱਕ ਝੋਟੀ ਨਹੀਂ, ਇੱਕ ਉਮਰ ਦੀ ਪੱਕੀ ਆ, ਪਰ ਦੋ ਝੋਟੀਆਂ।
ਅੱਛਾ ਜੀ, ਇੱਕ ਇੱਕ ਮੱਝ ਚ ਆ ਜਾਂਦੀ ਹੈ।
ਕੋਈ ਇਹ ਨਾ ਕਹਦੇ ਉਹਨੂੰ ਵੀ ਝੋਟੀ, ਘਰ ਵਾਲੇ ਉਹਨੂੰ ਵੀ ਝੋਟੀ ਕਹਿ ਦਿੰਦੇ ਨਾ।
ਇਹ ਵੀ ਇਹਨੇ ਕਹਿਤਾ ਉਦਾਂ, ਨਹੀਂ ਤੇ ਝੋਟੀਆਂ ਹੀ ਕਹਿੰਦੇ ਵਪਾਰੀ।
ਨਹੀਂ ਨਹੀਂ, ਮੁੜ ਕੇ ਮਖਾ ਵੀਰ ਜੀ, ਧੀਰੇਕੋਟ ਪਿੰਡ ਜੇ, ਜੰਡਿਆਲਾ ਗੁਰੂ ਦੇ ਨਾਲ, ਦਾਣਾ ਮੰਡੀ ਦੇ ਪਿਛਲੇ ਬੰਨੇ, ਭਗਤ ਪੂਰਨ ਸਿੰਘ ਜੀ ਦਾ ਪਿੰਗਲਵਾੜੇ ਦੀ ਸੰਸਥਾ, ਸਾਡੇ ਤੀਹ ਬੱਤੀ ਕਿੱਲੇ ਜ਼ਮੀਨ ਇੱਥੇ ਉਹਨਾਂ ਦਾ ਫਾਰਮ ਆ।
ਠੀਕ ਠੀਕ ਆ ਵੀਰ ਜੀ, ਐਡਰੈਸ ਦੱਸ ਦਿਓ ਆਪਣਾ। ਹਾਂਜੀ ਜੀ, ਠੀਕ ਹੈ ਜੀ।
ਹਾਂਜੀ,
ਤੇ ਆਪਣਾ ਫੋਨ ਨੰਬਰ ਦੱਸ ਦਿਓ ਵੀਰ ਜੀ।
ਨੜਿਨਵੇਂ ਅੱਠ ਪੰਜਾਸੀ ਤਰਵੰਜਾ ਅੱਠ ਸੌ ਗਿਆਰਾਂ।
ਠੀਕ ਹੈ ਜੀ। ਤੇ ਨਾਂ ਕੀ ਹੈ ਵੀਰ ਜੀ ਆਪਣਾ?
ਹਾਂਜੀ, ਜਤਿੰਦਰ ਆ ਵੀਰ ਜੀ ਨਾਲ।
ਜ਼ਿਲ੍ਹਾ ਅੰਮ੍ਰਿਤਸਰ ਹੀ ਪੈ ਜਾਂਦਾ ਨਾ ਤੁਹਾਨੂੰ, ਤਹਿਸੀਲ ਵੀ ਅੰਮ੍ਰਿਤਸਰ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ। ਹਾਂਜੀ ਹਾਂਜੀ, ਜੰਡਿਆਲਾ ਗੁਰੂ ਕੇ ਜੰਡਿਆਲੇ ਦੇ ਮਤਲਬ ਡੇਢ ਕਿਲੋਮੀਟਰ ਨਾਲ ਆ।
ਠੀਕ ਹੈ, ਸ਼ੁਰੂਆਤ ਕਰੀਏ। ਠੀਕ ਹੈ ਜੀ, ਸ਼ੁਰੂਆਤ ਕਰੀਏ, ਝੁੰਗੀ ਤੋਂ ਕਰੀਏ ਪਹਿਲਾਂ।
ਹਾਂਜੀ ਹਾਂਜੀ, ਕਰੋ ਮਹਾਰਾਜ, ਇਹ ਤੋਂ ਕਰ ਲਓ ਜੀ।
ਆਹ ਵੇਖੋ ਜੀ, ਝੁੰਗੀ ਵੈੜ ਆ ਜੀ।
ਹਾਂਜੀ
ਰੁਕ ਜਾਓ ਵੀਰ ਜੀ, ਖੋਲਿਓ ਨਾ ਜੀ। ਥਣ ਥੁਣੇ ਦੇ ਦਿਖਾ ਦਈਏ। ਆਹ ਵੇਖੋ ਥਣ, ਥਣ ਚੈੱਕ ਕਰ ਲਓ ਜੀ, ਥਣ ਸੋਹਣਾ ਲੱਗਾ ਇਹਨੂੰ, ਫੇਸ ਵੀ ਚੰਗਾ, ਕੱਦ ਵੀ ਠੀਕ ਚੰਗਾ ਜੀ। ਆਹ ਵੇਖੋ ਜੀ, ਗੱਭਣ ਆ ਵੀਰ ਜੀ ਇਹ, ਦਿਨ ਦਸ ਲੈ ਜਾਊਗੀ, ਹੈ ਵੀ ਝੁੰਗੀ ਵੱਡੀ ਆ।
ਹਾਂਜੀ, ਗੱਭਣਾ ਦਿਨ ਦਸ ਲੈ ਜੂਗੀ। ਹਾਂਜੀ,
ਠੀਕ ਆ ਜੀ। ਸੂਆ ਵੀਰ ਜੀ ਕਿੰਨਵਾਂ ਹੋਊ ਇਹਦਾ?
ਸੂਆ ਦੂਜਾ ਵੀਰੇ। ਹਾਂਜੀ, ਦੂਜਾ ਜੀ।
ਦੂਜਾ ਸੂਆ। ਤੇ ਦੁੱਧ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਸੋਲਾਂ ਸਤਾਰਾਂ ਲੀਟਰ ਚਵਾ ਦੂਗੀ।
ਠੀਕ ਆ, ਤੋਰੀਏ ਵੀਰ ਜੀ ਇਹਨੂੰ।
ਹਾਂਜੀ, ਬਾਕੀ ਆਪਣੀ ਸਾਂਭ ਹੁੰਦੀ ਹੈ, ਜਿੱਦਾਂ ਕੋਈ ਸਾਂਭ ਲੂਗਾ।
ਹਾਂਜੀ, ਖੋਲੋ ਜੀ ਇਹਨੂੰ। ਆਹ ਵੇਖੋ ਜੀ, ਕੱਦ ਕਾਠ ਚੰਗਾ ਵਾ, ਥਣ ਚੈੱਕ ਕਰ ਲਓ, ਹਵਾਨੇ ਦੇ ਵਿੱਚ ਢਿੱਲਾਂ ਚੰਗੀਆਂ ਸੋਹਣੀਆਂ ਵਾ ਤੇ ਥਣ ਹੈ ਵੀ ਸੋਹਣੇ ਆ, ਮੁੱਠੀ ਚਵਾਈ ਵਾਲਾ ਜੀ ਤੇ ਗੈਪ ਤੇ ਲੱਗਾ। ਘੁਮਾ ਲਿਆ ਵੀਰ। ਆਹ ਵੇਖੋ ਝੁੰਗੀ ਵੈੜ ਆ, ਬਾਕੀ ਹੈ ਵੀ ਸੋਹਣੀ ਆ ਜੀ। ਇਹਨਾਂ ਵੈੜਾਂ ਦੀ ਫੈਂਟ ਵੀ ਚੰਗੀ ਹੁੰਦੀ, ਗਰਮੀ ਦੇ ਵਿੱਚ ਇਹਨਾਂ ਨੇ ਕਾਢ ਕੱਢਣੀ ਆ ਚੰਗੀਆਂ, ਇਹਨਾਂ ਨੇ ਦੁੱਧ ਵੀ ਚੰਗਾ ਦੇਣਾ ਵਾ ਤੇ ਗਰਮੀ ਦੇ ਵਿੱਚ ਫੈਂਟ ਵੀ ਚੰਗੀ ਆਉਣੀ ਆ। ਧੁੱਪ ਧੁੱਪ ਦੀ ਕੋਈ ਪਰਵਾਹ ਨਹੀਂ ਇਹਨਾਂ ਨੂੰ। ਬੰਦੇ ਵੀਰ ਬੰਦੇ।
ਲੈ
ਪੂਰੇ ਦਸ ਕੁ ਦਿਨਾਂ ਤੱਕ ਹੀ ਸੂਪੂਗੀ ਕਿ ਵੱਧ ਲੈ ਜੂ ਟਾਈਮ?
ਹਾਂ, ਦਸ ਦਸ ਬਾਰਾਂ ਨਹੀਂ, ਦੋ ਚਾਰ ਦਿਨ ਅੱਗੇ ਪਿੱਛੇ ਹੋ ਸਕਦਾ ਵੀਰੇ।
ਠੀਕ ਹੈ ਠੀਕ ਹੈ, ਜਿੰਨਾ ਕੁ ਤੁਹਾਨੂੰ ਦੱਸਿਆ ਉਹਨਾਂ ਤੁਸੀਂ ਦੱਸ ਦੇਣਾ ਅੱਗੇ।
ਹਾਂਜੀ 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 ਦੋ ਚਾਰ ਦਿਨ ਦਾ ਫਰਕ ਪੈ ਜਾਂਦਾ ਜੀ।
ਮੁੱਲ ਕਿੰਨਾ ਕਰਦੇ ਵੀਰ ਜੀ ਇਹਦਾ?
ਮੁੱਲ ਤੇ ਉਦਾਂ ਦੇ ਪੰਜਾਹ ਹਜ਼ਾਰ ਹੀ ਕਰਦੇ ਆ, ਪੰਤਾਲੀ ਦੀ ਦੇ ਦਾਂਗੇ,
ਦੇਣੀ ਕਿੰਨੇ ਦੀ ਆ? ਦੋ ਹਜ਼ਾਰ ਛੋੜ ਕਰ ਦਿਓ ਹੋਰ।
ਦੋ ਨਹੀਂ ਪੰਜ ਹੀ ਕਰ ਦਾਂਗੇ ਵੀਰੇ, ਪੰਜ ਚੋਂ ਹਜ਼ਾਰ ਕਰ ਦਾਂਗੇ ਹੋਰ, ਹਜ਼ਾਰ ਘੱਟ ਹਜ਼ਾਰ ਘੱਟ ਚਾਲੀ ਦੇ ਦਾਂਗੇ ਵੀਰੇ।
ਪੰਜ ਹੀ, ਇੱਕ ਘੱਟ ਚਾਲੀ ਦੀ।
ਹਾਂ, ਜੇ ਕੋਈ ਵੀਰ ਭਰਾ ਮਾਨਤਾਨਾ ਮੰਗੂ ਉਹ ਚੋਂ ਵੀ ਛੋਟ ਕਰ ਦਾਂਗੇ।
ਠੀਕ ਹੈ, ਇੱਕ ਘੱਟ ਚਾਲੀ ਦੀ ਹੈ। ਠੀਕ ਹੈ ਠੀਕ ਹੈ, ਬਾਕੀ ਫੋਨ ਲਾ ਲੇ ਕੋਈ, ਨਾਰਾਜ਼ ਕਿਸੇ ਨੂੰ ਨਹੀਂ ਕਰਨਾ ਹੈ।
ਹਾਂਜੀ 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 ਨਹੀਂ, ਨਾਰਾਜ਼ ਨਹੀਂ ਕਰਨਾ, ਦੇ ਦਾਂਗੇ।
ਠੀਕ ਹੈ, ਵੀਰ ਨੂੰ ਫੋਨ ਕਰ ਲਓ। ਵੇਖ ਲਓ ਜੀ, ਅਜੇ ਢਿੱਲਾਂ ਢੁੱਲਾਂ ਹੈਗੀਆਂ, ਥਣ ਸੋਹਣਾ ਲੱਗਾ ਜੀ ਮੁੱਠੀ ਚਵਾਈ ਵਾਲਾ ਥਣ।
ਹਾਂਜੀ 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 ਉਹਦੀ ਗਰੰਟੀ ਹੋਊਗੀ, ਪਿੱਛੇ ਦੀ ਗਰੰਟੀ ਹੋਊਗੀ, ਥਣਾਂ ਦੀ ਗਰੰਟੀ ਹੋਊ।
ਓਕੇ ਵੀਰ ਜੀ ਪੂਰੇ?
ਦੂਰੋਂ ਨੇੜੋਂ ਵੀਰ ਆਉਂਦਾ ਫਿਰ ਆ ਕੇ ਕਿਰਾਇਆ ਵੀ ਪੈਂਦਾ ਅਗਲੇ ਨੂੰ, ਉਹਦੀ ਗਰੰਟੀ, ਉਹ ਗਲਤ ਉਹਦੇ ਕਿਰਾਇਆ ਦੇਵਾਂਗੇ।
ਜੀ ਜੀ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਮੁੱਲ ਬਿਲਕੁਲ ਵੀਰ ਨੇ ਜਾਇਜ਼ ਕੀਤਾ, ਇੱਕ ਘੱਟ ਚਾਲੀ ਦੀ ਵੀਰ ਨੇ ਦੇਣੀ, ਉਨਤਾਲੀ ਹਜ਼ਾਰ ਦੀ ਹੋ ਗਈ ਹੈ ਜੀ। ਫੋਨ ਕਰ ਲਿਓ, ਉਹ ਚੋਂ ਵੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਫੋਨ ਕਰੂਗਾ।
ਹੋ ਜੂ ਹੋ ਜੂ।
ਆਹ ਵੇਖੋ ਦੂਜੇ ਨੰਬਰ ਤੇ ਤਾਜੀ ਸੂਈ ਆ, ਸੋਹਣੀ ਸੁਨੱਖੀ ਆ ਜੀ। ਆਹ ਵੇਖੋ ਥਣ ਥੁਣ ਬਹੁਤ ਸੋਹਣਾ ਲੱਗਾ ਇਹਨੂੰ, ਪੂਰਾ ਕੁਆਲਿਟੀ ਦਾ। ਆਹ ਵੇਖੋ ਇਹਦਾ ਵੀਰ ਜੀ ਸੂਆ ਕਿੰਨਵਾਂ?
ਸੂਆ ਵੀਰ ਜੀ ਤਾਂ ਦੂਜਾ ਹੀ ਆ।
ਦੂਜਾ ਸੂਆ। ਬੱਚਾ ਕੀ ਇਹਦੇ ਕੋਲ?
ਹਾਂਜੀ, ਬੱਚਾ ਵੱਛੀ ਚ ਮਗਰ। ਹਾਂਜੀ, ਅੱਜ ਰਾਤੀ ਸੂਈ ਆ।
ਵੱਛੀ ਆ ਗਈ ਮਗਰ, ਰਾਤੀ ਸੂਈ ਹੈ।
ਹਾਂਜੀ ਹਾਂਜੀ ਸਵੇਰੇ ਪਹਿਲੀ ਚਵਾਈ ਹੋਈ।
ਠੀਕ ਹੈ ਜੀ।
ਹਾਂਜੀ,
ਤੇ ਆਸ ਕਿੰਨੀ ਕੁ ਕਰਦੇ ਆ ਤੋਂ?
ਆ ਅਠਾਰਾਂ ਉੱਨੀ ਕਿਲੋ ਵੀਹ ਕਿਲੋ ਦੁੱਧ ਕਰੂਗੀ।
ਠੀਕ, ਹਾਂਜੀ।
ਬਾਕੀ ਚਲੋ ਸਰੀਰ ਦੀ ਚੰਗੀ ਆ, ਬਾਕੀ ਆਪੋ ਆਪਣੀ ਸਾਂਭ ਹੁੰਦੀ ਆ, ਕੋਈ ਸਾਂਭ ਲੂਗਾ ਵੱਧ ਵੀ ਚਲੋ।
ਬਾਕੀ ਬਰੀਡ ਵਾਲੀ ਆ, ਹੈ ਵੀ ਨਿੱਗਰ ਆ।
ਹਾਂਜੀ ਹਾਂਜੀ ਕ੍ਰੋਸ ਆ, ਸਾਹੀਵਾਲ ਕ੍ਰੋਸ ਆ।
ਜੀ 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 ਜੀ। ਤੇ ਠੰਡੀ ਧੀਰੀ ਆ?
ਹਾਂਜੀ, ਆ ਠੰਡੀ ਬਹੁਤ ਆ, ਠੰਡੀ ਚਵਾਈ ਦੀ ਬਾਹਲੀ ਚੰਗੀ ਆ।
ਠੀਕ ਆ। ਰੱਸੀ ਪਾ ਕੇ ਕਿ ਉਦਾਂ ਹੀ?
ਨਹੀਂ, ਉਦਾਂ ਹੀ ਵੈਸੇ ਹੀ ਬਿਨਾਂ ਹੀ ਰੱਸੀ ਹੋਈ।
ਠੀਕ ਆ। ਪਿੱਛੇ ਵੱਛੀ ਆ ਗਈ ਆ ਇਹਦੇ, ਬਹੁਤ ਸੋਹਣੀ।
ਹਾਂਜੀ ਹਾਂਜੀ
ਤੇ ਖੋਲ ਦੇ ਵੀਰ ਇਹਨੂੰ ਵੀ। ਆਹ ਵੇਖੋ ਪੂਰੀ ਕੈਮ ਆ, ਫਿਕਸ ਆਰਡਰ ਵਾਲੀ ਆ। ਥਣ ਜਿਹੜੇ ਲੱਗੇ ਬਹੁਤ ਹੀ ਸੋਹਣਾ ਥਣ ਲੱਗਾ ਜੀ ਇਹਨੂੰ। ਆਹ ਵੇਖੋ ਜੀ, ਬਾਕੀ ਜਿੱਡਾ ਵੀ ਹੈਗਾ ਬਹੁਤ ਹੀ ਸੋਹਣਾ ਆਰਡਰ ਤਿਆਰ ਕੀਤਾ ਇਹਨੇ। ਤੇ ਥਣ ਜਿਹੜਾ ਵਾ ਥਣ ਮੁੱਠੀ ਚਵਾਈ ਲੱਗਾ। ਕਮਾਲਾ ਵੀਰ ਲੈ ਆ ਇਹਨੂੰ। ਆਹ ਵੇਖੋ ਜੀ। ਤੇ ਬਾਕੀ ਜਿੱਡਾ ਕੁ ਪਹੂ ਆਪਾਂ ਓਡਾ ਦਿਖਾ ਦਈਦਾ ਵਾ, ਸਕਰੀਨ ਵੱਡੀ ਕਰਕੇ ਵੇਖ ਲਿਆ ਕਰੋ ਜੇ ਨਾ ਸਮਝ ਲੱਗੇ ਜੀ ਕਿ ਪਹੂ ਕਿੱਡਾ ਗਾ, ਹਾਈਟ ਕਿੱਡੀ ਆ ਇਹਦੀ। ਤੇ ਵੀਰ ਜੀ ਹੁਣ ਕਿੰਨਾ ਬੋਲਾ ਇਹਦੇ ਕੋਲ?
ਬੋਲਾ ਇਸ ਟਾਈਮ ਬਾਰਾਂ ਤੇਰਾਂ ਕਿਲੋ ਹੈਗਾ ਜੀ।
ਬਾਰਾਂ ਤੇਰਾਂ ਕਿਲੋ ਬੋਲਾ ਹੈਗਾ।
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਚਵਾਊਗੀ ਕਿੰਨਾ ਪੂਰਾ ਦੁੱਧ?
ਵੀਹ ਬਾਈ ਲੀਟਰ ਚਵਾ ਦੂਗੀ।
ਠੀਕ, ਵੀਹ ਬਾਈ ਲੀਟਰ ਚਵਾ ਦੂਗੀ।
ਹਾਂਜੀ ਹਾਂਜੀ
ਤੇ ਮੁੱਲ ਕਿੰਨਾ ਕਰਨਾ ਵੀਰ ਜੀ?
ਹੁਣ ਇਹਨੇ ਸੱਤਰ ਹਜ਼ਾਰ ਰੁਪਇਆ ਕਰ ਲੈਨੇ।
ਨਹੀਂ ਜਾਇਜ਼ ਜਿਹਾ ਕਰੋ ਜੀ।
ਹਾਂ ਹਾਂਜੀ, ਪਹਿਲੇ ਤੇ ਜਾਵੇ ਸੱਠ ਦੀ ਦੇ ਦਾਂਗੇ,
ਮੁੱਲ ਉਹ ਕਰ ਦੋ ਜਿਹੜਾ ਪਹਿਲੇ ਫੋਨ ਤੇ ਹੀ ਜਾਵੇ, ਪਹਿਲੇ ਤੇ ਜਾਵੇ।
ਹਾਂਜੀ,
ਹਾਂਜੀ,
ਸੱਠ ਦੀ ਦੇ ਦਾਂਗੇ,
ਪੰਜ ਡਾ ਦੋ ਮੈਂ ਕਹਿੰਦਾ।
ਨਹੀਂ ਹੋਰ
ਵੱਧ ਡਾ ਦਈਏ, ਸੱਤ ਡਾ ਦਈਏ, ਵੇਖੀ ਜਾਊ।
ਕਿੰਨਾ ਡਾਉਣਾ? ਠੀਕ ਹੈ ਜੀ। ਕਿੰਨੇ ਦੀ ਹੋ ਗਈ?
ਸੱਤ ਨਹੀਂ, ਸਾਢੇ ਸੱਤ ਡਾ ਦਈਏ, ਸਾਢੇ ਬਵੰਜਾ ਦੀ। ਹਾਂ ਨਾ, ਸਾਢੇ ਬਵੰਜਾ ਦੇ ਦਾਂਗੇ।
ਫੋਨ ਲਾ ਲੇ ਕੋਈ, ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਫੋਨ ਲਾ ਲੇ ਭਰਾਵਾ। ਹਾਂਜੀ ਹਾਂਜੀ ਹੋਊਗਾ, ਬਾਕੀ ਠੰਡੀ ਦੀ ਗਰੰਟੀ ਹੋਊਗੀ।
ਬਾਕੀ ਬਾਕੀ ਸੋਹਣੀ ਆ, ਫੱਬਦੀ ਵੀ ਆ, ਕਿੱਲੇ ਤੇ ਬੱਬੀ ਬੱਦੀ ਵੀ ਫੱਬੂਗੀ ਇਹ।
ਹਾਂਜੀ ਹਾਂਜੀ ਭਾਰੀ ਹੈ। ਸਾਹੀਵਾਲ ਕ੍ਰੋਸ ਹੁਣ ਗਰਮੀਆਂ 'ਚ ਚੱਲਣੀ ਜ਼ਿਆਦਾਤਰ ਇਹੋ ਹੀ ਆ।
ਜੀ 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 ਜੀ। ਬੱਚਾ ਵੀ ਵੇਖ ਲਓ, ਵੱਛੀ ਵੀ ਬਾਕੀ ਰਕਮ ਦੀ ਆ।
ਹਾਂਜੀ, ਉਹ ਅੱਛੀ ਬੱਚੀ
ਆ ਪਿੱਛੇ ਜੇ ਕਹਿੰਦਾ ਵੱਛੀ ਸਾਂਭ ਲਈ, ਵੱਛੀ ਵੀ ਸੋਹਣੀ ਆ ਜੀ। ਨਾੜੂ ਤੇ ਬੱਚਾ ਜੇ।
ਦੋ ਵੈੜਾਂ ਆ ਗਏ।
ਆ ਥਣ ਚੈੱਕ ਕਰ ਲਓ ਜੀ, ਥਣ ਬਹੁਤ ਸੋਹਣਾ ਲੱਗਾ, ਨਾੜਾਂ ਹਵਾਨੇ ਤੇ ਵੀ ਚੰਗੀਆਂ।
ਆ ਜੋੜਾ ਦਵਾਂਗੇ। ਹਾਂਜੀ
ਮੁੱਲ ਬਿਲਕੁਲ ਜਾਇਜ਼ ਕੀਤਾ ਵੀਰ ਨੇ, ਫੋਨ ਕਰ ਲਿਓ।
ਤੇ ਵੀਰ ਹੋਰ ਵੀ ਮਾਣ ਕਰ ਦੂਗਾ, ਕਰ ਦੋਗੇ ਨਾ ਵੀਰ ਜੀ?
ਕਰੂੰਗਾ ਕਰੂੰਗਾ, ਥੋੜਾ ਬਾਲਾ ਜਿੰਨਾ ਕੁ ਬਣਦਾ ਓਨਾ ਕਰੂੰਗਾ, ਜ਼ਿਆਦਾ ਨਹੀਂ। ਹਾਂ, ਲੋੜ ਮੁਤਾਬਕ ਕਰ ਦੂੰਗਾ।
ਠੀਕ ਹੈ ਜੀ, ਠੀਕ ਹੈ। ਅਗਲੇ ਨੰਬਰ ਤੇ ਦਿਖਾਈ ਆ। ਵੇਖੋ ਜੀ ਗੱਬਣ, ਇਹ ਗੱਬਣ ਆ ਵੀਰ ਜੀ।
ਹਾਂਜੀ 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 ਗੱਭਣ ਵੀਰੇ।
ਥਾਣ ਥੁਣ ਇਹਦਾ ਵੀ ਚੰਗਾ ਲੱਗਾ ਜੀ। ਆ ਵੇਖੋ, ਥਾਣ ਦੀ ਕੁਆਲਿਟੀ ਬਹੁਤ ਸੋਹਣੀ, ਨਾੜਾਂ ਇਹਦੇ ਵੀ ਚੰਗੀਆਂ। ਇਹਦਾ ਵੀਰ ਜੀ ਸੂਆ ਕਿੰਨਵਾਂ ਆਊਗਾ?
ਸੂਆ ਤੀਜਾ ਚੌਥਾ ਹੋ ਸਕਦਾ, ਥੋੜੀ ਜੀ ਸੂਆ ਪੱਖ ਦੇ ਵਿਖਾਲਦੀ ਜਾਂ ਲਿੱਸੀ ਆ ਥੋੜੀ ਜੀ।
ਹਾਂਜੀ
ਹਾਂਜੀ ਹਾਂਜੀ।
ਥਣ ਤੋੜ ਲਓ।
ਠੀਕ ਆ
ਹਾਂਜੀ, ਬਾਕੀ ਠੰਡੀ ਠੁੰਡੀ ਬੜੀ ਆ, ਥਣ ਦੋਹਰਾ ਲੱਗਾ ਵਾ।
ਜੀ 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 ਠੀਕ ਆ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਇਹ ਦੁੱਧ ਵੀਰ ਜੀ?
ਦੁੱਧ ਪੰਦਰਾਂ ਚੌਦਾਂ ਪੰਦਰਾਂ ਕਿਲੋ ਚਵਾ ਦੂਗੀ।
ਠੀਕ ਹੈ ਜੀ।
ਹਾਂਜੀ, ਦਿਨ ਪੰਜ ਤੋਂ ਸੱਤ ਦਿਨ, ਦਸ ਦਸ ਦਿਨ ਵੀ ਖੜ ਸਕਦੀ ਆ,
ਤੇ ਦਿਨ ਕਿੰਨੇ ਲਾਜੂ? ਠੀਕ ਹੈ, ਘੁਮਾ ਲਿਆ ਵੀਰ, ਲੈ ਆ ਆ ਜਾ। ਤੇ ਮੁੱਲ ਇਹਦਾ ਬਿਲਕੁਲ ਜਾਇਜ਼ ਕਰਨਾ ਵੀਰ ਨੇ।
ਜਿੱਦਾਂ ਕਹੋਗੇ ਦੇ ਦਾਂਗੇ।
ਹਾਂਜੀ
ਪਤਲਾ ਹੀ ਮੁੱਲ ਕਰਾਂਗੇ, ਪਹਿਲੀ ਤੇ ਰਿਸ਼ਤੇਦਾਰ ਵੀ ਆਵੇ ਨਾ, ਉਹਨੂੰ ਲੋੜ ਲੋਕ ਦੋ ਦੋ ਤਿੰਨ ਤਿੰਨ ਤਰ੍ਹਾਂ ਦੇ ਬਿਸਕੁਟ ਖਵਾ ਦਿੰਦੇ ਆ।
ਹਾਂਜੀ ਜੀ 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 ਜੀ
ਪਹਿਲੀ ਵਾਰੀ ਨਾ ਕਮਾਈ ਕਰਾਂਗੇ ਤਾਂ ਵੀ ਚੱਲ ਜੂਗਾ।
ਅੱਛਾ, ਇਹ ਵੀ ਗੱਲ ਹੁੰਦੀ ਹੈ, ਜਿਹੜਾ ਪਹਿਲੀ ਵਾਰੀ ਆਏ ਦੋ ਤਿੰਨ ਵਾਰੀ ਬਿਸਕੁਟ ਖਵਾ ਦਿੰਦੇ ਆ।
ਉਹ ਭਰਾਵਾ, ਨਵੀਂ ਵਿਆਹੀ ਵਹੁਟੀ ਆਵੇ, ਉਹਨੂੰ ਦੋ ਦੋ ਸਬਜ਼ੀਆਂ ਮੁੜ ਕੇ ਚਾਰ ਨਾਲ ਖਾਂਦੀ ਆ।
<laughs>
ਠੀਕ ਆ।
ਏਦਾਂ ਹੀ ਕਰਦੇ ਆ,
ਆ ਵੇਖੋ ਵੀਰ ਤੋਂ ਸਿੱਖਣ ਨੂੰ ਮਿਲਦੀਆਂ
ਬਿਲਕੁਲ ਬਿਲਕੁਲ
ਉਹ ਪਹਿਲੇ ਦਿਨ ਲੱਭਦੀ, ਮੁੜ ਕੇ ਲੱਭਦੇ ਨਹੀਂ ਉਹ।
ਗੱਲਾਂ।
ਜੀ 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 ਠੀਕ ਆ। ਤੇ ਦੱਸੋ ਫਿਰ ਕਿੰਨੇ ਕੁ ਦੇਣੀ ਆ?
ਇਹ ਦੇ ਦਾਂਗੇ ਪੈਂਤੀ ਹਜ਼ਾਰ ਦੀ।
ਮੈਂ ਕਹਿੰਦਾ ਪੰਜ ਹੀ ਡਾ ਦੇ ਵੀਰ,
ਡਾ ਦੋ ਪੰਜ ਛੇ ਡਾਓ।
ਛੇ ਡਾ ਦੀਏ, ਇੱਕ ਆ ਸਾਢੇ ਅਠਾਈ ਹਜ਼ਾਰ ਦੀ।
ਹਾਂ ਹਾਂ, ਸਾਢੇ ਛੇ ਡਾ ਦੋ, ਸਾਢੇ ਅਠਾਈ ਹਜ਼ਾਰ ਦੀ। ਹਾਂ ਨਾ ਹੋਊਗੀ। ਹਾਂਜੀ ਹਾਂਜੀ ਹੋਊਗੀ।
ਆਹ ਤੇ ਦੇਣ ਵਾਲਾ ਹੀ ਮੁੱਲ ਕਰਦਾ ਵੀਰ ਨੇ।
ਘਰ ਚੋਣ ਵਾਲੀ ਬਾਹਲੀ ਜ਼ਿਆਦਾ ਚੰਗੀ ਹੈ।
ਪੰਦਰਾਂ ਲੀਟਰ ਵਾਲੀ ਨਹੀਂ ਲੱਭਣੀ ਇੰਨੇ ਦੀ।
ਹਾਂਜੀ ਹਾਂਜੀ, ਬਹੁਤ ਚੰਗੀ, ਠੰਡੀ ਠੁੰਡੀ ਬੜੀ ਜੀ।
ਠੀਕ ਠੀਕ ਆ ਠੀਕ ਆ ਠੀਕ ਆ ਜੀ।
ਹਾਂ, ਠੰਡੀ ਬਹੁਤ ਜ਼ਿਆਦੀ।
ਆਹ ਵੇਖੋ।
ਵੇਖ ਲਓ ਵੀ ਅਜੇ ਢਿੱਲਾਂ ਢੁੱਲਾਂ ਕਾਫੀ।
ਬਾਕੀ ਦੋਹਰਾ ਥਣ ਲੱਗਾ,
ਹਾਂਜੀ
ਦਿਨ ਵੀਰ ਕਿੰਨੇ ਲੈ ਜੂ ਆਖਿਆ?
ਚਵਾਈ ਡੇਢ ਪੰਜ ਤੋਂ ਦਸ ਕੁ ਦਿਨ ਲੈ ਜਾਊਗੀ।
ਜੀ
ਬਾਕੀ ਦਿਹਾੜੀ ਵੱਧ ਵੀ ਖੜ ਸਕਦੀ, ਘੱਟ ਵੀ ਖੜ ਸਕਦੀ।
ਜੇ ਦਸ ਦਿਨ ਲੈ ਗਈ ਕਿੱਥੇ ਜਾਣੀ?
ਠੀਕ ਆ ਠੀਕ ਆ
ਟਾਈਮ ਦਾ ਤੇ ਚਲੋ ਮਹਾਰਾਜ ਦੇ ਹੱਥ 'ਚ ਹੁੰਦਾ ਜੀ।
ਹਾਂਜੀ ਹਾਂਜੀ।
ਹਾਂਜੀ। ਤੇ ਬਾਕੀ ਮੁੱਲ ਬਿਲਕੁਲ ਜਾਇਜ਼ ਕੀਤਾ ਵੀਰ ਨੇ। ਤੇ ਹੁਣ ਆਪਾਂ ਮੱਝ ਦਿਖਾਈਏ। ਮੱਝ ਹੀ ਕਹਿ ਸਕਦੇ ਹਾਂ ਆਪਾਂ ਇਹਨੂੰ, ਝੋਟੀ ਨਹੀਂ ਕਹਿ ਸਕਦੇ। ਤੇ ਇਹਦੇ ਕੋਲ ਬੱਚਾ ਕੀ ਆ ਜੀ?
ਹਾਂਜੀ, ਬੱਚਾ ਪਤਾ ਨਹੀਂ ਕਟਾ ਕੱਟੀ ਆ।
ਬੱਚਾ ਆ ਗਿਆ ਕੱਟਾ ਇਹਦੇ ਕੋਲ।
ਨਮੈਸ਼ ਵਾਲਾ।
ਤੇ ਥਾਣ ਵੇਖੋ ਕਿੱਡਾ ਸੋਹਣਾ ਲਾਟੂ ਵਰਗਾ ਥਾਣ ਲੱਗਾ ਜੀ ਇਹਨੂੰ।
ਹਾਂਜੀ ਹਾਂਜੀ
ਤੇ ਬਾਕੀ ਫਿਕਸ ਆਰਡਰ ਇਹਦਾ ਵੀ, ਤੇ ਇਹਨੂੰ ਮੱਝ ਹੀ ਕਹਿਣਾ ਆਪਾਂ। ਸੂਆ ਵੀਰ ਜੀ ਕਿੰਨਵਾ?
ਹਾਂਜੀ ਹਾਂਜੀ, ਤੀਜਾ ਚੌਥਾ, ਤੀਜਾ ਹੋਊਗਾ ਜਾਂ ਚੌਥਾ ਹੋਊਗਾ।
ਤੀਜਾ ਜਾਂ ਚੌਥਾ ਜਿੰਨਵਾ ਮੰਨਣਾ ਮੰਨ ਲੇ।
ਜਿੱਥੇ ਜਾਈਏ ਘਰ ਵਾਲੇ ਤੀਜਾ ਹੀ ਕਹਿੰਦੇ, ਚੌਥੇ ਸੂਣ ਨਹੀਂ ਦਿੰਦੇ।
ਆਹ ਵੇਖੋ ਜੀ ਵੱਡੇ।
ਘਰ ਵਾਲੇ ਵੀਡੀਓ ਵੇਖ ਕੇ ਹੀ ਆ, ਉਹ ਵੀ ਵੇਂਦੇ ਵੀਡੀਓ।
ਚੌਥੇ ਚੌਥੇ ਮੱਝ ਹੀ ਨਹੀਂ ਸੁਣਦੀ, ਆਂਦੇ ਤੀਜੇ ਸੂਏ।
ਇਹ ਥੋੜਾ ਵਪਾਰੀ ਦੂਜਾ ਕਹਿਣਗੇ।
ਸਹੀ ਗੱਲ ਜੀ। ਬਾਕੀ ਸਾਫ ਬੜੀ ਆ ਬਹਾਨੇ ਦੀ।
ਹਾਂਜੀ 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 ਬਹੁਤ ਸੋਹਣੀ ਆ, ਫਿਕਸ ਆਰਡਰ ਇਹਦਾ ਵੀ, ਗਾਈਆਂ ਵਰਗਾ ਹਵਾਨਾ ਵੇਖ ਸਕਦੇ ਆ ਤੁਸੀਂ।
ਹਾਂਜੀ,
ਤੇ ਥਣ ਬਿਲਕੁਲ ਲਾਟੂ ਵਰਗਾ ਲੱਗਾ, ਗੋਲ ਗੋਲ ਜਿਹਾ, ਚੰਗੀ ਸੋਹਣੀ ਆ ਜੀ। ਕੱਦ ਦਰਮਿਆਨਾ, ਜਿਆਦੀ ਵੱਡੀ ਵੀ ਨਹੀਂ ਹੈਗੀ। ਲੈ ਆ ਵੀਰ ਘੁਮਾ ਲਿਆ। ਆਹ ਵੇਖੋ ਜੀ, ਪੂਰੀ ਕਾਇਮ ਆ ਜੀ। ਬਾਕੀ ਦੁੱਧ ਵੀ ਇਹਨੇ ਚੰਗਾ ਚਵਾਈ ਜਾਣਾ ਜਿੱਦਾਂ ਦੀ ਹੈਗੀ ਵਿਚਾਰੀ। ਆਹ ਵੇਖੋ। ਤੇ ਜਿਹੜਾ ਮੁੱਲ ਕਰਨਾ ਆ, ਮੁੱਲ ਲੱਭਣੇ ਵੀ ਨਹੀਂ ਕਿਤੇੋਂ, ਇਹ ਵੀਰ ਕੋਈ ਲੱਭਣਾ ਵਾ ਜੀ।
ਕੱਲ ਹੀ ਸੂਈ ਵੀਰੇ, ਕੱਲ ਹੀ ਅਜੇ ਸੂਈ ਜੇ।
ਕੱਲ ਹੀ ਸੂਈ ਆ,
ਅੱਛਾ, ਕੱਲ।
ਆ ਬੱਚਾ ਵਿਖਾ ਦਿਓ ਨਾੜੂ ਦਾ। ਹਾਂਜੀ ਹਾਂਜੀ ਹਾਂਜੀ, ਕੱਲ ਹੀ ਸੂਈ ਜਾਏ।
ਨਾੜੂ ਨਾਲ ਹੀ ਆ ਬੱਚੇ ਦਾ, ਦਿਖਾਤਾ ਅੱਗੇ ਵੀ ਫੇਰ ਦਿਖਾ ਦਿੰਨੇ ਆ। ਆਹ ਵੇਖੋ ਕੱਟਾ ਬੜਾ ਸੋਹਣਾ ਜੀ ਇਹਦਾ।
ਹਾਂਜੀ ਹਾਂਜੀ,
ਠੀਕ ਆ
ਜਿਹੜਾ ਕੱਟਾ ਬੰਨਣਾ ਉਹ ਵੀ ਸੋਹਣਾ ਜੀ।
ਜੀ ਜੀ ਜੀ।
ਬੰਨਣ ਵਾਲਾ ਵੀ ਸੋਹਣਾ ਸਾਡਾ।
ਦੁੱਧ ਵੀਰ ਜੀ ਕਿੰਨਾ ਚਵਾਊਗੀ ਇਹ?
ਦੁੱਧ ਵੀਰ ਜੀ ਬੌਲਾ ਇਸ ਟਾਈਮ ਸੱਤ ਤੋਂ ਅੱਠ ਕਿਲੋ ਹੈਗਾ।
ਸੱਤ ਤੋਂ ਅੱਠ ਕਿਲੋ ਬੋਲਾ,
ਹਾਂ, ਦਸ ਕਿਲੋ ਸੌਖਾ ਚਵਾਊਗੀ, ਬਾਕੀ ਆਪਣੀ ਸਾਂਭ ਆ, ਕੋਈ ਵੱਧ ਵੀ ਚੋ ਸਕਦਾ ਜਿੰਨਾ ਪਾਲੂ।
ਜਿੰਨਾ ਪਾਲੂ ਅਗਲਾ ਚੋਲੂਗਾ ਅੱਗੇ।
ਇਹ ਵੀ ਥਣ ਅ, ਚੱਡੇ ਦੀ ਸਾਫ ਸੁਥਰੀ ਹੈ।
ਜੀ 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 ਜੀ। ਜਿਹੜਾ ਮੁੱਲ ਕਰਨਾ ਦੁਖਣਾ ਹੀ ਨਹੀਂ ਕਿਸੇ ਨੂੰ।
ਹਾਂਜੀ, ਅਸੀਂ ਉਹ ਚੀਜ਼ ਚੰਗੀ ਕਹਿਣੀ ਜਿਹੜੀ ਚੰਗੀ, ਸਿੰਘਾਂ ਦੀ ਗੱਲ ਹੀ ਨਹੀਂ ਕਰਨੀ, ਸਿੰਘਾਂ ਦਾ ਨਾਂ ਨਹੀਂ ਲੈਣਾ।
ਹਾਂਜੀ ਹਾਂਜੀ। ਸਿੰਘਾਂ ਵਾਲੇ ਕਈ ਵੀਰ ਕਹਿ ਵੀ ਦਿੰਦੇ ਆ ਵੀ।
ਨਹੀਂ, ਉਹ ਵੀ ਚਲੋ ਰੱਬ ਦੀ ਦੇਣ ਆ ਨੂੰ।
ਹਾਂਜੀ, ਤੇ ਦੱਸੋ ਫੇਰ ਕਿੰਨਾ ਕੁ ਦੀ ਹੈ?
ਹਾਂਜੀ ਹਾਂਜੀ। ਇਹ ਪਝੱਤਰ ਹਜ਼ਾਰ ਦੀ।
ਨਹੀਂ, ਏਦਾਂ ਨਾ ਕਰੋ, ਧੱਕਾ ਨਾ ਕਰੋ।
ਪੰਜ ਡਾ ਦੇ ਮੈਂ ਕਹਿੰਦਾ।
ਨਹੀਂ, ਵੱਧ ਡਾ ਲਈਏ ਫਿਰ, ਦਸ ਨਾ ਡਾ ਦਈਏ, ਪੈਂਹਠ ਦੇ ਦਈਏ।
ਕਿੰਨਾ ਡਾਉਣਾ? ਦਸ ਹੀ ਡਾ ਦੇ, ਪੈਂਹਠ ਦੀ।
ਨਹੀਂ, ਹੋਰ ਡਾ ਦਈਏ
ਕਿੰਨਾ
ਹੋਰ ਕਰ ਮਾਣ ਵੀਰ।
ਹੈ, ਸਾਢੇ ਬਾਹਠ ਦੀ ਦੇ ਦਾਂਗੇ ਵੀਰੇ।
ਮਾਨਦਾਨ ਹੋ ਜੂ ਉਹ ਚੋਂ ਵੀ, ਫੋਨ ਕਰ ਲੈ ਕੋਈ।
ਕਰ ਦਾਂਗੇ, ਕਰ ਦਾਂਗੇ ਵੀਰੇ, ਕਰ ਦਾਂਗੇ, ਫੋਨ ਕਰ ਲੈ, ਕਰ ਦਾਂਗੇ ਮਾਨਤਾ।
ਠੀਕ ਹੈ ਜੀ।
ਪਰ ਹੁਣ ਸੱਠ ਬਾਹਠ ਵਾਲਾ ਕੋਈ ਨਹੀਂ ਜੇ ਗੱਲ ਕਰਦਾ ਮੱਝਾਂ ਦੀ।
ਨਹੀਂ ਹੈਗਾ।
ਜੀ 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 ਜੀ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਉਹ ਵੀ ਤਾਜੀ ਸੂਈ ਮੱਝ ਤੇ ਲੱਭਣ ਨਹੀਂ ਡਈ ਕਿਤੇ। ਆ ਥਾਣੇ ਕਰਾਂ ਫੇਰ ਵੇਖ ਲਓ, ਥਣ ਪੂਰਾ ਲਾਟੂ ਵਰਗਾ ਗੋਲ ਗੋਲ ਲੱਗਾ ਜੀ।
ਹਾਂ, ਚਵਾਈ ਪੋਲੀ ਹੋਊਗੀ, ਥਣ ਥੋੜਾ ਲੱਗਦਾ ਭਾਰਾ, ਪਰ ਚਵਾਈ ਪੋਲੀ ਹੈ।
ਹਾਂਜੀ, ਤੇ ਬਹੁਤ ਹੀ ਸੋਹਣਾ ਆਰਡਰ ਆ ਇਹਦਾ ਫਿਕਸ ਜਿਹਾ।
ਹਾਂਜੀ
ਆ ਵੇਖੋ ਨਾੜਾਂ ਕਿੰਨੀਆਂ ਲੱਗੀਆਂ ਹਵਾਨੇ ਤੇ, ਚੈੱਕ ਕਰ ਲਓ। ਬਾਕੀ ਹੈ ਵੀ ਠੰਡੀ ਧੀਰੀ ਜੀ, ਨਹੀਂ ਤੇ ਜਿਹੜੇ ਹਿਸਾਬ ਨਾਲ ਮੈਂ ਪੂਛ ਫੜੀ ਮੈਨੂੰ ਲੱਤ ਮਾਰਨੀ ਇਹਨੇ। ਆਹ ਵੇਖੋ ਜੀ, ਛੇ ਦੰਦ ਵੀਰ ਜੀ, ਤਾਜੀ ਸੂਈ, ਪਹਿਲਾ ਸੂਆ।
ਹਾਂਜੀ ਹਾਂਜੀ ਛਿੱਗੀ ਹੈ ਕੱਟੀ, ਪਹਿਲਣ ਆ ਜੀ। ਹਾਂਜੀ ਹਾਂਜੀ, ਪਹਿਲਾ ਸੂਆ।
ਠੀਕ ਹੈ ਜੀ।
ਆਹ ਬੱਚਾ ਜੀ ਬੈਠਾ, ਇਹ ਵੀ ਮਾਲੀ ਹੈ, ਮਾਲੀ ਲਿਆਂਦੇ ਯਾਰ।
ਬੱਚਾ ਕੀ ਇਹਦੇ ਕੋਲ? ਠੀਕ ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ ਪੰਜ ਸੱਤ ਦਿਨ ਹੋ ਗਏ ਹੋਣਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਮਾਲੀ ਹੈ ਨੀਲੀ ਦਾ ਜੇ,
ਆਹ ਵੇਖੋ। ਹਾਂਜੀ ਹਾਂਜੀ, ਆਹ ਵੇਖੋ।
ਨੀਲੀ ਦਾ ਬੜਾ।
ਬਾਕੀ ਕੱਦ ਕਾਠ ਚੈੱਕ ਕਰ ਲਓ ਇਹਦਾ। ਆਹ ਵੇਖੋ ਜੀ, ਥਣਾਂ ਦਾ ਗੈਪ ਵੀ ਬਹੁਤ ਸੋਹਣਾ ਜੀ ਇਹਦੇ। ਵੱਡੀ ਝੋਟੀ ਆ ਜੀ। ਘੁਮਾ ਲਿਆ ਵੀਰ। ਆਹ ਵੇਖੋ, ਸਿੰਗ ਸੁੰਗ ਦੀ ਕੁਆਲਿਟੀ ਵੀ ਚੰਗੀ ਆ, ਬਾਕੀ ਨਸਲ ਵਾਲੀ ਪੂਰੀ ਆ ਜੀ, ਚੰਗੀ ਆ ਜੀ, ਕੁਆਲਿਟੀ ਪੂਰੀ ਚੰਗੀ ਆ।
ਹਾਂਜੀ ਹਾਂਜੀ
ਹਾਂਜੀ, ਤੇ ਮੂੰਹ ਤਾਂ ਛੇ ਦੰਦ ਆ ਜੀ।
ਹਾਂਜੀ ਹਾਂਜੀ, ਛਿੱਗੀ ਹੈ ਵੀਰੇ।
ਕੱਟਾ ਦਿਖਾ ਦਈਏ, ਨੀਲੀ ਚ ਆ ਜਾਂਦਾ, ਬੜਾ ਸੋਹਣਾ ਕੱਟਾ ਇਹਦਾ।
ਹਾਂਜੀ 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 ਹਾਂਜੀ,
ਆਹ ਵੇਖੋ ਜੀ, ਠੀਕ ਆ। ਆਪ ਤੇ ਮੋਹਰਾ ਚ ਆਉਂਦੀ ਆ ਇਹ।
ਆਪ ਤੇ ਮੋਹਰਾ ਜਾਂਦੀ ਹੈ।
ਹਾਂਜੀ, ਠੀਕ ਆ। ਤੇ ਦੁੱਧ ਕਿੰਨਾ ਵੀਰ ਜੀ ਇਸ ਟਾਈਮ ਤੇ?
ਉਹਦਾ ਬਾਰਾਂ ਕੁ ਲੀਟਰ ਹੈਗਾ ਵੀਰੇ।
ਤੇ ਕਿੰਨਾ ਚਵਾਊਗੀ ਇਹ?
ਚਲੋ ਦੋ ਚਾਰ ਕਿਲੋ ਵਧਾ ਦੂ, ਸੋਲਾਂ ਕਰ ਦੂਗੀ, ਬਾਹਲਾ ਫਰਕ ਨਹੀਂ ਪੈਣਾ, ਦੋ ਚਾਰ ਕਿਲੋ ਦਾ ਪੈ ਜਾਂਦਾ, ਸੇਵਾ ਦਾ ਫਰਕ ਪੈ ਜਾਂਦਾ।
ਠੀਕ ਆ, ਸਹੀ ਆ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਉਦਾਂ ਹੀ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ।
ਹਾਂਜੀ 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 ਹਾਂਜੀ, ਪਹਿਲੀ ਸੂਈ ਠੰਡੀ।
ਬਾਕੀ ਸ਼ਕੀਨ ਝੋਟੀ, ਪਹਿਲਾ ਸੂਆ ਵਾ। ਕੱਦ ਕਾਠ ਵੀਰ ਵੇਖ ਲਓ ਵੀ ਲਾਗੇ ਖਲੋਤਾ ਨਿਗਾਹ ਜਿਹਾ ਲੱਗਦਾ ਝੋਟੀ ਦੇ।
ਨਹੀਂ, ਉਹ ਮੇਰੇ ਵਰਗੀ ਵੀ ਹੈਗੀ, ਉਹ ਵੀ ਵਿਖਾ ਦਿੰਦੇ ਨਾ ਥੋੜੀ
ਠੀਕ ਹੈ, ਠੀਕ ਹੈ ਜੀ।
ਉਹ ਗੱਡੀ।
ਉਹਨੂੰ ਵੀ ਦਿਖਾਈਏ। ਇਹ ਗੱਬਣ ਆ ਵੀਰ ਜੀ, ਆ ਗੱਬਣ ਝੋਟੀ ਆ।
ਹਾਂਜੀ ਹਾਂਜੀ, ਉਹ ਮੇਰੇ ਵਰਗੀ ਵੇਖ ਲਓ ਜਿਹੜੀ ਚਾਰ ਸਵੇਰੇ ਮੋਟੀ ਹੋਈ ਹੈ।
ਸਿੰਘ ਇਹਦੀ ਸਿੰਗ ਦੀ ਕੁਆਲਿਟੀ ਚੈੱਕ ਕਰੋ ਜੀ, ਸਿੰਗ ਬਹੁਤ ਸੋਹਣਾ ਵਾ ਇਹਦਾ ਵੀ। ਆ ਵੇਖੋ ਜੀ, ਪੂਰੀ ਗੋਲ ਆ, ਚੰਗੀ ਵੱਡੀ ਆ ਜੀ ਇਹ ਵੀ।
ਹਾਂਜੀ, ਬਾਕੀ ਵੀਰੇ ਉਹ ਸਰੂ ਵਿਖਾ ਲੈਣਾ ਪਹਿਲਾਂ, ਸਰੂ ਵਿਖਾਲ ਕੇ ਰੁਕ ਜਾ, ਸਰੂ ਵਿਖਾਲ ਕੇ ਝੂਠ ਮਾਰ ਕੇ ਡੰਗਰ ਨਹੀਂ ਦੇਣਾ ਵੀਰੇ।
ਥਾਣ ਥੁਣ ਹਵਾਨਾ ਚ। ਦਿਨ ਕਿੰਨੇ ਲਾਜੂ ਵੀਰ ਜੀ ਇਹ? ਆ ਇੱਕ ਮਿੰਟ ਖਲੋ ਜੀ। ਆ ਦੋ ਜੁੜੇ ਥਣ,
ਹਾਂਜੀ, ਸਰੂ ਲੱਗਾ ਵਾ, ਸਰੂ ਵਗਦਾ ਕਰਕੇ ਦੇਣੀ ਹੈ, ਵਗੇ ਜਾਂ ਨਾ ਵਗੇ ਆਪਾਂ ਵਗਦਾ ਕਰਕੇ ਦੇਣੀ।
ਤੇ ਦੋਵਾਂ ਚੋਂ ਆਉਂਦਾ। ਅੱਛਾ, ਦੋਵਾਂ।
ਦੋਵਾਂ ਚ ਆਉਂਦਾ ਦੁੱਧ।
ਹਾਂਜੀ, ਦੋਵਾਂ ਚੋਂ।
ਠੀਕ ਆ।
ਹਾਂਜੀ, ਬਾਕੀ ਐਵੇਂ ਝੂਠ ਕਿਉਂ ਬੋਲਣਾ ਵੀਰੇ ਐਨ ਕੋਲ।
ਨਹੀਂ ਨਹੀਂ, ਸਹੀ ਹੈ, ਸਹੀ ਹੈ। ਜਿਹੜੀ ਚੀਜ਼ ਮੰਨ ਲਓ ਵੀ ਹੈਗੀ ਆ,
ਪਹਿਲਾਂ ਤੁਰ।
ਹਾਂਜੀ, ਜਿਹੜੀ ਚੀਜ਼ ਚੰਗੀ ਹੈ ਜੀ।
ਕਿਉਂਕਿ ਇੱਥੇ ਆ ਕੇ ਕੋਈ ਖਰਾਬ ਨਾ।
ਬਿਲਕੁਲ ਵੀਰੇ, ਬਿਲਕੁਲ।
ਜੀ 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 ਜੀ।
ਮੁੜ ਕੇ ਕਹੂ ਕੋਈ
ਯਕੀਨ ਦਾ ਕਾਰੋਬਾਰ ਹੁੰਦਾ, ਯਕੀਨ ਡਾਲਿਆ ਤੇ ਕਾਹਦਾ ਕਾਰੋਬਾਰ ਹੈ।
ਜੀ ਜੀ ਜੀ।
ਨਹੀਂ ਨਹੀਂ ਨਹੀਂ, ਇਹ ਗੱਲ ਸਹੀ ਹੈ ਜੀ।
ਬਾਕੀ ਜਿੱਦਾਂ ਜਿੱਡੀ ਸੋਹਣੀ ਝੋਟੀ ਆ, ਹਵਾਨਾ ਚੈੱਕ ਕਰ ਲਓ।
ਹਾਂਜੀ,
ਦਿਨ ਵੀਰ ਜੀ ਕਿੰਨੇ ਖੜਨੇ ਨੇ?
ਪੰਜ ਚਾਰ ਪੰਜ ਦਿਨ ਲੈ ਜੂਗੀ।
ਚਾਰ ਪੰਜ ਦਿਨ ਲੈ ਜਾਣੇ। ਥਣਾ ਦਾ ਗੈਪ ਬਹੁਤ ਸੋਹਣਾ ਲੱਗਾ ਇਹਦਾ।
ਹਾਂਜੀ,
ਲੈ ਜਾ ਵੀਰ, ਲੈ ਜਾ।
ਗੋਆ ਮੈਂ ਕਰ।
ਆਹ ਵੇਖੋ ਜੀ, ਕੱਦ ਕਾਠ ਪੂਰਾ ਚੰਗਾ, ਸਿੰਗ ਬੜਾ ਕੁੰਡਾ ਲੱਗਾ ਇਹਨੂੰ ਤੇ ਦਿਨ ਪੰਜ ਚਾਰ ਲੈ ਜਾਊਗੀ। ਤੇ ਇੱਕ ਜਿਹੜਾ ਥਣ ਆ ਬਹਿਣੀ ਤੋਂ ਉਲਟੇ ਵਾਲਾ ਬੰਨੇ ਵਾਲਾ ਅਗਲਾ ਥਣ, ਉਹਦੇ ਦੋ ਸਰੂ ਆ। ਵੀਰ ਕਹਿੰਦਾ ਵੀ ਵਗਦੇ ਆ ਦੋਵੇਂ। ਆਹ ਵੇਖੋ, ਘੁਮਾ ਲਿਆ ਵੀਰ।
ਘੁਮਾ ਲਿਆ।
ਬਾਕੀ ਕੁਆਲਿਟੀ ਝੋਟੀ ਦੀ ਤੁਸੀਂ ਆਪ ਵੀ ਚੈੱਕ ਕਰ ਸਕਦੇ ਆ। ਵੀਡੀਓ ਦੇ ਡੰਗਰ ਹੋਰ ਲੱਗਦਾ, ਕੋਲ ਆ ਕੇ ਵੇਖੋਗੇ ਤੁਹਾਨੂੰ ਹੋਰ ਦਿਖੂਗਾ। ਕਈਆਂ ਵੀਡੀਓ ਦੇ ਡੰਗਰ ਵੀਡੀਓ ਤੇ ਵੱਡਾ ਲੱਗਦਾ ਵਾ ਤੇ ਜਦੋਂ ਤੁਸੀਂ ਕੋਲ ਆਉਂਦੇ ਉਦੋਂ ਛੋਟਾ ਹੋ ਜਾਂਦਾ ਵਾ। ਆਪਣੀ ਵੀਡੀਓ ਬਣੀ ਹੋਊਗੀ, ਜਿੱਦਾਂ ਦਾ ਡੰਗਰ ਹੋਊਗਾ ਉਦਾਂ ਦਾ ਦਿਖੂਗਾ ਜੀ। ਆਹ ਵੇਖੋ ਜੀ, ਬਾਕੀ ਪੂਰੀ ਸੋਹਣੀ ਆ ਜੀ। ਸ਼ੌਕੀਨ ਝੋਟੀ ਜਿਹਨੂੰ ਕਹਿ ਦਿੰਦੇ ਨਾ, ਉਹ ਸ਼ੌਕੀਨ ਆ। ਇਹੋ ਜਿਹਾ ਪਸ਼ੂ ਜਿਹੜਾ ਹੁੰਦਾ ਕਿੱਲੇ ਤੇ ਬੱਝਾ ਵੀ ਸੋਹਣਾ ਲੱਗਦਾ ਜੀ।
ਰਿਸ਼ਤੇਦਾਰ ਨੂੰ ਪੁੱਛਦੇ ਕਿੱਥੋਂ ਲੈਂਦਾ।
ਇੱਕ ਵੀਰ ਸਾਡਾ ਕਹਿੰਦਾ ਹੁੰਦਾ, ਇੱਕ ਸਾਡਾ ਵੀਰ ਆ, ਉਹ ਕਹਿੰਦਾ ਵੀ ਜੇ ਇਹੋ ਜਿਹਾ ਜਿਹੜਾ ਪਸ਼ੂ ਆ, ਝੋਟੀ ਹੋਵੇ ਜਾਂ ਗਾਂ ਹੋਵੇ, ਬੱਝੀ ਹੋਵੇ ਕਿੱਲੇ ਤੇ, ਤਾਂ ਰਿਸ਼ਤੇਦਾਰ ਸਾਹਮਣੇ ਬਾਰ-ਬਾਰ ਖੋਲ ਕੇ ਦਿਖਾਈ ਜਾਵੇ ਵੀ ਪ੍ਰਭਾਵ ਪੈਂਦਾ ਇਹਨਾਂ ਗੱਲਾਂ ਦਾ।
ਹਾਂਜੀ ਹਾਂਜੀ ਹਾਂਜੀ, ਇਹ ਹੈ ਤਾਂ ਰਿਜ਼ਕ ਹੈ ਜੀ ਆਪਣਾ।
ਹਾਂਜੀ ਹਾਂਜੀ, ਠੀਕ ਆ
ਚਲੋ ਉਧਰ ਮਲਵਈ ਕਾਲਾ ਸੋਨਾ ਕਹਿੰਦੇ, ਹੈ ਤੇ ਸੋਨਾ ਹੀ ਹੈ ਜਿਹੜਾ ਸਾਂਭ ਲਵੇ।
ਜੀ। ਜੀ
ਬਾਹਰ ਜਾ ਕੇ ਵੀ ਤੇ ਕਿੰਨਾ ਕੁਝ ਕਰਨ ਦੇ, ਇੱਥੇ ਇਹਨਾਂ ਦੇ ਸੇਵਾ ਕਰਨੀ ਚਾਹੀਦੀ ਹੈ।
ਜੀ। ਤੇ ਇਹ ਵੀਰ ਜੀ ਦੁੱਧ ਕਿੰਨਾ ਚਵਾਊਗੀ?
ਦੁੱਧ ਚੌਦਾਂ ਪੰਦਰਾਂ ਲੀਟਰ ਚਵਾਊਗੀ ਕੱਟੀ ਹਾਂਜੀ।
ਤੇ ਮੂੰਹ ਤੋਂ ਛੇ ਦੰਦ ਆ।
ਹਾਂਜੀ, ਪਹਿਲਣ ਕੱਟੀ ਆ। ਬਾਕੀ ਸਰੀਰ ਦਾ ਮੈਂ ਤੁਹਾਨੂੰ ਅੱਗੇ ਦੱਸਤਾ।
ਅੱਛਾ, ਪਹਿਲਾਂ ਆਈ।
ਹਾਂ ਜੀ, ਪਹਿਲਣ ਆ।
ਠੀਕ
ਠੀਕ
ਮੇਰੇ ਵਾਂਗੂ ਮਤਲਬ ਸਮਝ ਨਹੀਂ ਲੱਗੀ ਕਿਦੋਂ ਚਾਰ ਸਵੇਰੇ ਪਲੀ ਗਈ ਏ।
ਠੀਕ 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 ਠੀਕ
ਵੀਰ ਵਰਗੀ ਵੇਖ ਲਓ, ਗੋਲ ਮਟੋਲਾ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਜੀ?
ਮੁੱਲ ਤਾਂ ਡੇਢ ਨਾ ਕਰ ਲਈਏ, ਉਹ ਤਾਂ ਡੇਢ ਲੱਖ ਦੇ ਮੰਗ ਕੇ ਬਹਿ ਜਾਂਦੇ ਸਾਰੇ ਜਣੇ
ਡੇਢ ਮੈਂ ਕਹਿੰਦਾ ਵੀ
ਡੇਢ ਡੇਢ ਕਰ ਲੈਂਦਾ ਜੇ ਉਹ ਸਰੂ ਨਾ ਦੋ ਹੁੰਦੇ ਤੇ ਉਹਦਾ ਉਹਦਾ ਵੱਟਾ ਲੱਗਣਾ ਲੱਗਣਾ।
ਇਹਦਾ। ਹਾਂਜੀ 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 ਹਾਂਜੀ, ਨਹੀਂ ਇਹ ਇਹ ਤੇ ਗੱਲ ਉਹਦਾ ਵਟਾ ਉਹਦਾ ਵਟਾ ਲੱਗਣਾ, ਉਹਦਾ ਵਟਾ ਲਾ ਲੈਣੇ।
ਹਾਂਜੀ,
ਹਾਂ, ਉਹ ਆਪਣੀ ਮਰਜ਼ੀ ਨਾਲ
ਵੀਹ ਹਜ਼ਾਰ ਲਾ ਦਈਏ ਵਟਾ,
ਵੀਹ ਲਾ ਦਿਓ ਭਾਵੇਂ, ਤੁਹਾਡੀ ਮਰਜ਼ੀ ਆ ਜੀ, ਜਿੰਨਾ ਕੁ ਤੁਹਾਨੂੰ।
ਤੀਹ ਤੀਹ ਹਜ਼ਾਰ ਲਾ ਦਈਏ, ਇੱਕ ਵੀਹ ਦੇ ਦਈਏ।
ਇੱਕ ਵੀ
ਇੱਕ ਵੀਹ ਦੀ ਮਾਣ।
ਨਹੀਂ ਨਹੀਂ, ਮਾਂ ਨਾ ਵੀਹ ਤੀਹ ਨਹੀਂ ਲਾਉਣਾ, ਪੈਂਤੀ ਲਾ ਦੇਣਾ ਵਾ, ਇੱਕ ਪੰਦਰਾਂ ਦੀ ਕੱਟੀ ਦੇਣੀ ਹੈ।
ਝੋਟੀ ਤੇਰੀ ਡੇਢ ਲੱਖ ਦੀ ਸੀ। ਠੀਕ
ਅੱਛਾ ਜੀ,
ਪੈਂਤੀ ਪੈਂਤੀ ਹਜ਼ਾਰ ਰੁਪਇਆ ਵਟਾ ਹੀ ਲਾ ਦੇਣਾ ਵਾ।
ਠੀਕ ਆ।
ਠੀਕ ਆ।
ਹਾਂਜੀ ਹਾਂਜੀ, ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ ਮੌਕੇ ਤੇ।
ਉਹਦਾ ਲੱਖ ਦੇ ਛੋਟੀਆਂ ਛੋਟੀਆਂ ਦਾ।
ਇਹ ਵਿਖਾ ਦਿਓ ਵੀਰਾਂ ਨੂੰ ਵੀ ਇਹਦਾ ਕਰਕੇ ਮੰਨ ਲਓ ਪੈਂਤੀ ਹਜ਼ਾਰ ਹੀ ਲਾਤਾ,
ਨਹੀਂ ਨਹੀਂ, ਉਹਦਾ ਹਾਂ ਜਿਹੜੀ ਹਾਂ ਸੱਚਾਈ ਆ ਉਹਦਾ।
ਆ ਆ ਜਿਹੜੇ ਥਣ ਦੋ ਜੁੜੇ ਆ, ਆ ਵੇਖੋ ਜੀ।
ਹਾਂਜੀ ਹਾਂਜੀ,
ਇਹਦਾ ਕਰਕੇ ਪੈਂਤੀ ਹਜ਼ਾਰ ਰੁਪਈਆ ਹੀ ਲੈਸ ਕਰਤਾ ਵੀਰ ਨੇ।
ਹਾਂ ਬਿਲਕੁਲ ਬਿਲਕੁਲ, ਹੋ ਜਾਊਗਾ ਮਾਨ।
ਤੇ ਬਾਕੀ ਜਿਨ੍ਹਾਂ ਨੂੰ ਇਹ ਇਹ ਚੀਜ਼ ਦੀ ਪਰਖ ਹੋਈ, ਉਹਨਾਂ ਨੇ ਕਰਮਾਂ ਵਾਲੀ ਵੀ ਸਮਝਣਾ ਇਹਨੂੰ, ਜਿਨ੍ਹਾਂ ਵੀਰਾਂ ਨੂੰ ਪਤਾ ਨਾ।
ਬਿਲਕੁਲ ਜੀ ਬਿਲਕੁਲ। ਬਾਕੀ ਸਾਂਭੀ ਪੂਰੀ ਆ ਜਿਹੜੇ ਬੰਦੇ ਨੇ, ਆਪਾਂ ਤਾਂ
ਜੀ ਜੀ ਜੀ
ਬਾਕੀ ਘਰ ਵਾਲੇ ਨੇ, ਇਹ ਵਪਾਰੀ ਗੱਲ ਸੋਚਦਾ, ਘਰ ਵਾਲੇ ਨੂੰ ਕੋਈ ਫਰਕ ਨਹੀਂ ਪੈਂਦਾ ਇਹਦਾ।
ਚਲੋ ਮੁੱਲ ਹੀ ਲਈ ਆ। ਹਾਂਜੀ ਹਾਂਜੀ, ਬਾਕੀ ਆਪਾਂ ਦੱਸ ਕੇ ਦੇਣੀ ਮੁੜ ਕੇ।
ਜੀ। ਬਾਕੀ ਬੱਚੇ ਲੈਣ ਨੂੰ ਗਾਂਹ ਭਾਵੇਂ ਬੱਚੇ ਤਿਆਰ ਕਰ ਲਏ ਤਾਂ ਜਿੱਡੀ ਸੋਹਣੀ ਹੈਗੀ ਆਪ।
ਬਿਲਕੁਲ ਵੀਰੇ ਬਿਲਕੁਲ।
ਠੀਕ ਆ।
ਹਾਂਜੀ,
ਇੱਕ ਤਰ੍ਹਾਂ ਹੋਰ ਦਿਖਾ ਦਈਏ ਤਾਂ ਮੂੰਹ ਮਾਂ ਦਿਖਾ ਦਈਏ ਇਹਨੂੰ
ਲਾਗੋਂ ਵਿਖਾ ਦਾ
ਦਿਖਾ
ਚੰਗੀ ਤਰ੍ਹਾਂ।
ਸਿੰਘ ਵਿਖਾ ਇੱਕ ਰਾਂ ਵੇਖ
ਦਿਖਾ।
ਆਹ ਵੇਖੋ, ਸਿੰਗ ਸੁੰਗ ਚੈੱਕ ਕਰੋ ਜੀ, ਝੋਟੀ ਦਾ ਸਿੰਗ ਆ, ਦੋ ਉਂਗਲਾਂ ਪੈਂਦੀਆਂ ਬਸ।
ਵੀਰ ਦੀ ਉਂਗਲ ਨਹੀਂ ਲੰਘਣੀ ਸਿੰਘ ਦੇ ਵਿੱਚ ਆਉਂਦੀ।
ਆਹ ਵੇਖੋ ਜੀ, ਆ ਥਣ ਵੀ ਦੂਜੇ ਪਾਸਿਓਂ ਥਣ ਵੇਖ ਲਓ, ਆਪਾਂ ਇੱਕੇ ਬੰਨੇ ਦਿਖਾਏ, ਗੈਪ ਬਹੁਤ ਸੋਹਣਾ ਥਣ ਦਾ ਇਹਦੇ।
ਗਲ ਮੋਟੀ ਆ। ਹਾਂਜੀ ਹਾਂਜੀ।
ਠੀਕ ਆ, ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਗੱਲਬਾਤ ਇੰਨਾ ਹੀ ਬੜਾ, ਤੁਸੀਂ ਆ ਗਏ ਜੀ ਆਪਣੇ ਕੋਲ ਕੇ।
ਠੀਕ ਹੈ ਜੀ, ਆਪਣਾ ਭਾਈ ਫਰਜ਼ ਆ, ਜਿਹੜਾ ਵੀਰ ਪਿਆਰ ਨਾਲ ਸੱਦਦਾ ਆਪਾਂ ਜਾਂਦੇ ਹਾਰ ਕੇ ਕੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਜਿਹੜਾ ਵੀਰ ਫੋਨ ਕਰਦਾ ਆਪਾਂ ਕਦੇ ਮਨਾ ਨਹੀਂ ਕੀਤੀ, ਉਸੇ ਵੇਲੇ ਤੁਰ ਪਈਦਾ।
ਨਹੀਂ ਨਹੀਂ, ਤਾਂ ਹੀ ਤੁਹਾਨੂੰ ਬੁਲਾਇਆ ਨਾ ਵੀਰੇ।
ਜੀ ਜੀ ਠੀਕ ਹੈ ਜੀ।
ਹਾਂਜੀ
ਤੇ ਵੀਰ ਨੇ ਆਹੀ ਛੇ ਪਸ਼ੂ ਸੇਲ ਕਰਨੇ ਆ, ਆਪਣਾ ਕੰਮ ਆਪਾਂ ਪੂਰਾ ਕਰਤਾ ਫਰਜ਼।
ਹਾਂਜੀ।
ਤੁਹਾਡਾ ਫਰਜ਼ ਇਹ ਆ ਕਿ ਆ ਕੇ ਤੁਸੀਂ ਆਪਣੀ ਤਸੱਲੀ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸੂਏ ਸ਼ਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਗੱਭਣ ਪਸ਼ੂ ਨੂੰ ਚੈੱਕ ਕਰਕੇ ਲੈ ਕੇ ਜਾਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।